ਲੁਧਿਆਣੇ ਦੇ ਵਿੱਚ ਹਾਈਵੇਜ਼ ਦੇ ਨਾਲ ਸਾਈਕਲ ਟਰੈਕਸ ਬਣਨ ਜਾ ਰਹੇ ਨੇ, ਤੁਹਾਨੂੰ ਇਹ ਗੱਲ ਪਤਾ ਹੀ ਹੋਣੀ ਹੈ। ਤੇ ਪਹਿਲੀ ਲੜੀ ਦੇ ਤਹਿਤ ਜਿਹੜਾ ਲਾਡੋਵਾਲ ਬਾਈਪਾਸ ਲੁਧਿਆਣੇ ਵਿਖੇ ਹੈਗਾ, ਉਸ ਦੇ ਕਿਨਾਰੇ ਦੇ ਉੱਪਰ ਅਠਾਰਾਂ ਕਿਲੋਮੀਟਰ ਲੰਮੇ ਲਗਭਗ ਸਾਈਕਲ ਟਰੈਕ ਜਿਹੜੇ ਨੇ ਉਹ ਬਣ ਰਹੇ ਨੇ, ਸਤਾਰਾਂ ਤੋਂ ਲੈ ਕੇ ਅਠਾਰਾਂ ਕਿਲੋਮੀਟਰ, ਜਿਸ ਦੀ ਜਿਹੜੀ ਕੀਮਤ ਹੈ ਅਠਾਰਾਂ ਕਰੋੜ ਰੁਪਏ ਦੇ ਆਸ-ਪਾਸ ਦੱਸੀ ਜਾ ਰਹੀ ਹੈ। ਤੇ ਇਹ ਜਿਹੜੇ ਸਾਈਕਲ ਟਰੈਕਸ ਨੇ ਸੜਕਾਂ ਦੇ ਨਾਲ ਦੇ ਨਾਲ ਬਣਨਗੇ, ਜਿੱਥੇ ਲੋਕੀ ਆਪਦੇ ਸਾਈਕਲ ਚਲਾ ਸਕਣਗੇ। ਇਹ ਐਕਸਕਲੂਸਿਵਲੀ ਸਾਈਕਲਾਂ ਵਾਸਤੇ ਹੋਣਗੇ ਤਾਂ ਕਿ ਜਿਹੜੇ ਲੋਕੀ ਸਾਈਕਲ ਦੇ ਵਿੱਚ ਆਵਾਜਾਈ ਕਰਦੇ ਨੇ, ਉਹਨਾਂ ਨੂੰ ਕੋਈ ਵੀ ਔਖਿਆਈ ਦਾ ਸਾਹਮਣਾ ਨਾ ਕਰਨਾ ਪਵੇ। ਪਰ ਕਿਆ ਇਹ ਜਿਹੜੇ ਸਾਈਕਲ ਟਰੈਕ ਨੇ ਲੁਧਿਆਣਾ ਦੇ ਵਿੱਚ ਕਾਮਯਾਬ ਹੋਣਗੇ? ਹਾਲਾਂਕਿ ਲੁਧਿਆਣਾ ਦੇ ਵਿੱਚ ਸਾਈਕਲ ਇੰਥੂਸੀਆਸਟ ਬਹੁਤ ਹੈਗੇ ਨੇ। ਲੁਧਿਆਣਾ ਪੂਰੇ ਵਿਸ਼ਵ ਦੇ ਵਿੱਚ ਲਗਭਗ ਸਭ ਤੋਂ ਵੱਧ ਸਾਈਕਲ ਵੀ ਬਣਾਉਂਦਾ ਹੈ। ਪੂਰੇ ਵਿਸ਼ਵ ਦੀ ਸਭ ਤੋਂ ਵੱਡੀ ਸਾਈਕਲ ਬਣਾਉਣ ਦੀ ਫੈਕਟਰੀ ਵੀ ਲੁਧਿਆਣੇ ਦੇ ਵਿੱਚ ਹੈ। ਲੇਕਿਨ ਕਿਆ ਲੁਧਿਆਣੇ ਦੇ ਵਿੱਚ ਐਡੇ ਸਾਈਕਲ ਚੱਲਦੇ ਨੇ? ਸ਼ੌਕੀਆ ਤੌਰ ਤੇ ਲੋਕੀ ਸਾਈਕਲ ਬਹੁਤ ਜ਼ਿਆਦਾ ਚਲਾਉਂਦੇ ਨੇ ਲੁਧਿਆਣੇ ਦੇ ਵਿੱਚ, ਲੇਕਿਨ ਰੋਜ਼ ਦੀ ਆਵਾਜਾਈ, ਆਪਦੇ ਕੰਮ ਤੇ ਜਾਣਾ ਜਾਂ ਹੋਰ ਅ, ਚੀਜ਼ਾਂ ਦੇ ਲਈ ਕਿਆ ਲੋਕੀ ਇੱਥੇ ਸਾਈਕਲ ਚਲਾਉਂਦੇ ਨੇ? ਇਹਦਾ ਜਵਾਬ ਐਡਾ ਸੌਖਾ ਨਹੀਂ ਹੈਗਾ। ਆਪਾਂ ਕਹਿ ਸਕਦੇ ਹਾਂ ਕਿ ਆਪਦੀ ਆਵਾਜਾਈ ਦੇ ਲਈ ਲੋਕੀ ਜ਼ਿਆਦਾਤਰ ਗੱਡੀਆਂ ਜਾਂ ਮੋਟਰਸਾਈਕਲ, ਸਕੂਟਰਸ ਇਹ ਇਹਨਾਂ ਦੀ ਵਰਤੋਂ ਕਰਦੇ ਨੇ। ਪਰ ਜਿਹੜਾ ਪੈਡਲ ਵਾਲਾ ਸਾਈਕਲ ਹੈ, ਜਿਹਨੂੰ ਆਪਾਂ ਐਨਵਾਇਰਮੈਂਟ ਫ੍ਰੈਂਡਲੀ ਮੰਨਦੇ ਆ, ਜਿਹਨੂੰ ਆਪਾਂ ਸੋਚਦੇ ਆ ਕਿ ਇਹ ਨਾ ਕਿ ਸਿਰਫ ਟ੍ਰੈਫਿਕ ਘਟਾਉਂਦਾ ਹੈ ਬਲਕਿ ਪ੍ਰਦੂਸ਼ਣ ਵੀ ਘਟਾਉਂਦਾ ਹੈ, ਕਿਆ ਲੋਕੀ ਇਸ ਦੇ ਕਲਚਰ ਨੂੰ ਅਡਾਪਟ ਕਰਨਗੇ? ਕਿਉਂਕਿ ਵਿਸ਼ਵ ਦੇ ਵਿੱਚ ਕਾਫੀ ਸਾਰੇ ਇਦਾਂ ਦੇ ਸ਼ਹਿਰ ਨੇ ਜਿੱਥੇ ਸਾਈਕਲਿੰਗ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੁੰਦੀ ਹੈ, ਜਿੱਦਾਂ ਕਿ ਐਮਸਟਰਡੈਮ, ਬੈਂਕਾਕ। ਇਦਾਂ ਦੇ ਸ਼ਹਿਰਾਂ ਤੁਸੀਂ ਜਾਓ ਤਾਂ ਲੋਕੀ ਸਾਈ- ਸਾਈਡਾਂ ਤੇ ਸਾਈਕਲ ਚਲਾ ਕੇ ਹੀ ਆਪਦੇ ਕੰਮ ਤੇ ਜਾਂਦੇ ਹਨ, ਉੱਥੋਂ ਵਾਪਸ ਆਉਂਦੇ ਨੇ। ਹਾਲਾਂਕਿ ਲੁਧਿਆਣਾ ਸਭ ਤੋਂ ਵੱਧ ਸਾਈਕਲ ਜ਼ਰੂਰ ਬਣਾਉਂਦਾ ਹੈ, ਲੇਕਿਨ ਆਮ ਲੋਕਾਂ ਦਾ ਜਿਹੜਾ ਟਰੈਵਲ ਦਾ ਜ਼ਰੀਆ ਸਾਈਕਲ ਨਹੀਂ ਹੈਗਾ। ਹਾਲਾਂਕਿ ਲੋਅਰ ਕਲਾਸ ਦੇ ਵਿੱਚ ਲੋਕੀ ਜਿਹੜੇ ਸਾਈਕਲ ਜ਼ਰੂਰ ਚਲਾਉਂਦੇ ਨੇ, ਲੇਕਿਨ ਅਗਰ ਪੂਰੇ ਲੁਧਿਆਣੇ ਦੀ ਗੱਲ ਕਰੀਏ, ਜਿਸ ਦੇ ਵਿੱਚ ਮਿਡਲ ਕਲਾਸ ਵੀ ਅਗਰ ਆਪਾਂ ਇਨਕਲੂਡ ਕਰੀਏ, ਤਾਂ ਸਾਈਕਲ ਦੀ ਵਰਤੋਂ ਏਡੀ ਜ਼ਿਆਦਾ ਨਹੀਂ ਹੁੰਦੀ। ਲੇਕਿਨ ਹੁਣ ਜਦੋਂ ਡੈਡੀਕੇਟਿਡ ਟਰੈਕਸ ਬਣ ਜਾਣਗੇ ਤੇ ਕਿਆ ਲੋਕੀ ਸਾਈਕਲ ਦੀ ਵਰਤੋਂ ਵੱਧ ਕਰਨੀ ਚਾਲੂ ਕਰ ਦੇਣਗੇ? ਸਾਨੂੰ ਇਦਾਂ ਦਾ ਜਿਹੜਾ ਐਕਸਪੈਰੀਮੈਂਟ ਹੈ ਮਲਾਰ ਰੋਡ ਦੇ ਉੱਪਰ ਹੋਇਆ ਸੀ। ਮਲਾਰ ਰੋਡ ਜੋ ਕਿ ਸਮਾਰਟ ਰੋਡ ਬਣਾਈ ਗਈ ਹੈ, ਉੱਥੇ ਸਾਈਕਲ ਟਰੈਕ ਜਿਹੜਾ ਹੈ ਬਣਾਇਆ ਗਿਆ ਸੀ ਤੇ ਲੋਕਾਂ ਦੇ ਚੱਲਣ ਵਾਸਤੇ ਵੀ ਉੱਥੇ ਜਿਹੜਾ ਹੈ ਫੁੱਟਪਾਥ ਵੀ ਬਣਾਇਆ ਗਿਆ ਵੱਡਾ। ਲੇਕਿਨ ਆਪਾਂ ਦੇਖਿਆ ਹੈ ਉਹ ਸਾਰੀ ਜਿਹੜੀ ਜਗ੍ਹਾ ਹੈ ਉਹ ਪਾਰਕਿੰਗ ਦੇ ਲਈ ਉਸ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਨਾ ਕਿ ਉਸ ਦੀ ਜਿਹੜੀ ਵਰਤੋਂ ਹੈ ਉਹ ਅਹ, ਚੱਲਣ ਵਾਸਤੇ ਜਾਂ ਸਾਈਕਲ ਚਲਾਉਣ ਵਾਸਤੇ ਹੁੰਦੀ ਹੈ। ਸੋ ਉੱਥੇ ਤਾਂ ਇਹ ਜਿਹੜਾ ਐਕਸਪੈਰੀਮੈਂਟ ਹੈ ਐਡਾ ਕਾਮਯਾਬ ਨਹੀਂ ਹੋਇਆ। ਲੇਕਿਨ ਹੁਣ ਜੋ ਐਡੇ ਵੱਡੇ ਪੱਧਰ ਤੇ ਜਦੋਂ ਬਣਾਇਆ ਜਾਵੇਗਾ ਤੇ ਕਿਆ ਉਸ ਨੂੰ ਕਿੱਦਾਂ ਇਨਕਰੇਜ ਕੀਤਾ ਜਾਵੇਗਾ, ਕੀ ਕੀਤਾ ਜਾਵੇਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਪਹਿਲਾ ਜਿਹੜਾ ਸਤਾਰਾਂ ਕਿਲੋਮੀਟਰ ਦਾ ਸਟ੍ਰੈਚ ਬਣਨਾ ਹੈ, ਉਸ ਤੋਂ ਬਾਅਦ ਜਿਹੜੇ ਬਾਕੀ ਹਾਈਵੇ ਨੇ ਨੈਸ਼ਨਲ ਹਾਈਵੇ ਅਥਾਰਟੀ ਦੇ, ਜਿਵੇਂ- ਜਿੱਦਾਂ ਕਿ ਜੀਟੀ ਰੋਡ ਹੋ ਗਿਆ, ਜਾਂ ਫਿਰ ਫਿਰੋਜ਼ਪੁਰ ਰੋਡ ਹੋ ਗਿਆ, ਉਹਨਾਂ ਦੇ ਜਿਹੜੇ ਕਿਨਾਰਿਆਂ ਦੇ ਉੱਪਰ ਵੀ ਬਣਾਇਆ ਜਾ ਸਕਦਾ ਹੈ। ਸੋ ਲੁਧਿਆਣੇ ਵਾਲੇ ਜਾਂ ਤਾਂ ਸਾਈਕਲ ਦੇ ਕਲਚਰ ਨੂੰ ਪੂਰਨ ਤਰ੍ਹਾਂ ਅਡਾਪਟ ਕਰ ਲੈਣਗੇ, ਲੋਕੀ ਸਾਈਕਲ ਚਲਾਉਣੀ ਸ਼ੁਰੂ ਕਰ ਦੇਣਗੇ, ਜਾਂ ਫਿਰ ਇਹ ਵੀ ਕਿਆ ਇੱਕ ਫੇਲਡ ਐਕਸਪੈਰੀਮੈਂਟ ਹੁੰਦਾ ਹੈ, ਇਹ ਤਾਂ ਲੋਕੀ ਦੱਸਣਗੇ। ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? ਕਿਆ ਤੁਸੀਂ ਸਾਈਕਲ ਚਲਾਓਗੇ? ਜੇ ਇਦਾਂ ਦਾ ਕੋਈ ਟਰੈਕ ਜਿਹੜਾ ਬਣੇਗਾ, ਕਿਆ ਤੁਸੀਂ ਸਾਈਕਲ ਦੀ ਵਰਤੋਂ ਕਰੋਗੇ ਆਪਦੇ ਕੰਮ ਤੇ ਜਾਣ ਦੇ ਲਈ? ਕਿਆ ਤੁਸੀਂ ਸਾਈਕਲ ਦੀ ਵਰਤੋਂ ਕਰੋਗੇ ਰੋਜ਼ਾਨਾ? ਤੇ ਕਈ ਵਾਰੀ ਮੌਸਮ ਵੀ ਜਿਹੜਾ ਹੁੰਦਾ ਹੈ, ਜਿੱਦਾਂ ਕਿ ਬਹੁਤੀ ਗਰਮੀ ਜਿੱਦਾਂ ਹੁਣ ਚੱਲ ਰਹੀ ਹੈ, ਬਹੁਤੀ ਸਰਦੀ, ਉਦੋਂ ਵੀ ਸਾਈਕਲ ਲੋਕੀ ਅਹ, ਇਸਤੇਮਾਲ ਉਹਦੀ ਨਹੀਂ ਕਰਨਗੇ, ਪਰ ਜਦੋਂ ਮੌਸਮ ਵਧੀਆ ਹੋਵੇ, ਕਿਆ ਸਾਈਕਲ ਦੀ ਵਰਤੋਂ ਕੀਤੀ ਜਾਵੇਗੀ? ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਲੁਧਿਆਣਾ ਤਿਆਰ ਹੈ। ਜਿਹੜਾ ਸਤਾਰਾਂ ਕਿਲੋਮੀਟਰ ਲੰਮਾ ਨੈਸ਼ਨਲ ਹਾਈਵੇ ਅਥਾਰਟੀ ਟਰੈਕ ਬਣਾ ਰਹੀ ਹੈ ਲੁਧਿਆਣਾ ਦੇ ਹਾਈਵੇ ਦੇ ਅਹ, ਬਿਲਕੁਲ ਨਾਲ, ਉਹ ਲੁਧਿਆਣੇ ਵਾਸਤੇ ਆਉਣ ਵਾਲਾ ਹੈ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।